ਮੇਰੇ ਬਾਬਾ ਅਜ਼ਮ ਦੀ ਵੇਖੀਂ ਤੂੰ ਤਸਵੀਰ ਬਦਲਦੀ।
ਆਰਾਮ ਨਾਲ ਇੱਥੋਂ ਕੰਮ ਕੱਢ ਕੇ ਖਾਓ, ਮਟਰੀ ਦਾ ਸਵਾਦ ਹੁੰਦਾ ਹੁੰਦਾ ਹੀ।
ਜੀ, ਬਹੁਤ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਮੇਲਾ ਹੋਇਆ ਇਸ ਵਾਰ, ਸਾਰੇ ਸਮੂਹ ਸੰਗਤਾਂ ਦੇ ਸਮ- ਸਹਿਯੋਗ ਦੇ ਨਾਲ ਹੀ ਇਹ ਬਹੁਤ ਜਿਹੜਾ ਮੇਲਾ ਹੈ ਸਿਰੇ ਚੜ੍ਹਿਆ ਜੀ। ਤੇ ਸਾਰੇ ਜੋ ਸਾਰੇ ਬਹੁਤ ਵਧੀਆ ਨੇ, ਜਿਨ੍ਹਾਂ ਦੇ ਕਰਕੇ ਇਹ ਮੇਲਾ ਸੰਪੂਰਨ ਚੜ੍ਹਿਆ ਜੀ। ਪਰ ਜੋ ਪਹਿਲਾਂ ਪ੍ਰਬੰਧ ਕੀਤੇ ਗਏ ਸੀ ਉਹ ਕੁਝ ਘੱਟ ਸੀ, ਐਤਕੀ ਜੋ ਪ੍ਰਬੰਧ ਕੀਤੇ ਗਏ ਉਹ ਬਹੁਤ ਵਧੀਆ ਕੀਤੇ ਗਏ। ਸੋਲਾਂ ਮੈਂਬਰਾਂ ਦੀ ਕਮੇਟੀ ਬਣਾਈ ਗਈ, ਜਿਨ੍ਹਾਂ ਵਿੱਚੋਂ ਮੈਂਬਰ ਬਹੁਤ ਵਧੀਆ ਚੁਣ ਕੇ ਰੱਖੇ ਗਏ ਤੇ ਬਹੁਤ ਵਧੀਆ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਚੱਲਿਆ। ਇੱਥੇ ਸ਼- ਇੱਥੇ ਕੋਟਲੇ ਤੋਂ ਆ ਜੀ ਅ, ਆਪਣੇ ਤਾਰਕ ਹੁਸੈਨ ਜੀ, ਤਾਰਕ ਹੁਸੈਨ, ਕੁਲਜੀਤ ਬਾਈ, ਕੱਚੀ ਗਿਰੀ ਤੇ ਬਹੁਤ ਬਹੁਤ ਵਧੀਆ ਲੱਗੀ। ਲਾਗੇ ਪਿੰਡਾਂ ਤੋਂ ਜਿਵੇਂ ਕਿ ਸ਼ਾਹਕੋਟ ਹੋ ਗਿਆ, ਕੋਟਲੀ ਕੋਟਲੀ ਹੋ ਗਿਆ, ਕੋਟਲੀ ਗਾਜਰਾਂ ਹੋ ਗਿਆ, ਖਾਨਪੁਰ ਢੱਡਾ ਹੋ ਗਿਆ, ਮਲਸੀਆਂ, ਆਪਣੇ ਲਾਗੇ ਲਾਗੇ ਪਿੰਡਾਂ ਦੇ ਸਾਰੇ ਪਹੁੰਚਦੇ ਜੀ। ਪੰਜਾਬ ਦੇ ਯੂਥ ਨੂੰ ਮੈਸੇਜ ਇਹ ਹੀ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ
ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਡਾ ਇਹ ਮੇਲਾ ਦਿਨ ਬ ਦਿਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਬਾਬੇ ਦੀ ਕਿਰਪਾ ਨਾਲ। ਇਸ ਵਾਰ ਅਸੀਂ ਕਮੇਟੀ ਬਣਾਈ ਹੈ ਸੋਲਾਂ ਮੈਂਬਰੀ, ਜਿਨ੍ਹਾਂ ਨੇ ਬਹੁਤ ਯੋਗਦਾਨ ਦਿੱਤਾ, ਬਹੁਤ ਸਹਿਯੋਗ ਦਿੱਤਾ। ਬਾਬਾ ਕਰੇ ਕਿ ਅੱਗੇ ਨਾਲੋਂ ਵੱਧ ਦੁੱਗਣਾ ਮੇਲਾ ਚੱਲੇ ਅਗਲੀ ਵਾਰ।
ਅਲੀ ਅਹਿਮਦ ਨੂੰ ਚਾ ਕੇ ਚੜ੍ਹਿਆ, ਅਲੀ ਅਹਿਮਦ ਨੂੰ ਚਾ ਕੇ ਚੜ੍ਹਿਆ, ਮੁਰਸ਼ਿਦ ਸੋਹਣਾ ਸਭ ਦੇ ਪਰਦੇ ਕੱਜਦਾ ਏ। ਮੁਰਸ਼ਿਦ ਸੋਹਣਾ ਸਭ ਦੇ ਪਰਦੇ ਕੱਜਦਾ ਏ। ਅਲੀ ਅਹਿਮਦ ਸਰਦਾਰ ਤੇਰਾ ਸਜਦਾ ਏ, ਅਲੀ ਅਹਿਮਦ ਸਰਦਾਰ ਤੇਰਾ ਸਜਦਾ ਏ, ਅਲੀ ਅਹਿਮਦ ਸਰਦਾਰ ਤੇਰਾ ਸਜਦਾ ਏ।
ਲੜੀਆਂ ਚੋਂ ਮੁਖ ਚਮਕਾ ਮਾਰੇ, ਲੜੀਆਂ ਚੋਂ ਮੁਖ ਚਮਕਾ ਮਾਰੇ, ਵਧੀਆ ਗਾਵਣ ਵਾਰੇ ਵਾਰੇ। ਲੜੀਆਂ ਚੋਂ ਮੁਖ ਚਮਕਾ ਮਾਰੇ, ਵਧੀਆ ਗਾਵਣ ਵਾਰੇ ਵਾਰੇ। ਕਰੇ ਫਿਰੋਜ਼ ਦੀਦਾਰੇ ਵੇਲਾ ਹੱਜਦਾ ਏ। ਕਰੇ ਸਲੀਮ ਦੀਦਾਰੇ ਵੇਲਾ ਸਜਦਾ ਏ। ਅਲੀ ਅਹਿਮਦ ਸਰਕਾਰ ਨੂੰ ਤੇਰਾ ਸਜਦਾ ਏ, ਅਲੀ ਅਹਿਮਦ ਸਰਕਾਰ ਨੂੰ ਤੇਰਾ ਸਜਦਾ ਏ, ਅਲੀ ਅਹਿਮਦ ਸਰਕਾਰ ਨੂੰ ਤੇਰਾ ਸਜਦਾ ਏ।
ਮੈਨੂੰ ਯਾਰ ਦਾ ਦੀਦਾਰ ਸੌ ਮੱਕੀਆਂ ਦਾ ਹੱਜ। गम से हयात बनती है, इश्क की कायनात बनती है। तेरे चेहरे से दिन उभरता है, तेरे जुल्फों से रात बनती है। घटाएं छाती है जब आसमान पर, तो पीने वालों की। ਮੁੱਠ ਬੁੱਲਿਆ ਕਿਉਂ ਭੁੱਲਿਆ ਇਹ ਜਗ। ਕੱਲ ਮੈਂ ਚੱਲਿਆ ਤੇ ਸਭ ਨੇ ਇੱਕ ਦਿਨ ਜਾਣਾ, ਬਸ ਲੋਹਾਰਾ ਦਮ ਕੀ ਨੇ ਘੱਲਿਆ, ਇਹ ਜ਼ਿੰਦਗੀ ਮਾਲ ਬੇਗਾਨਾ, ਭਾਵੇਂ ਚਲੀ ਜਾਵੇ ਜਾਨ, ਭਾਵੇਂ ਚਲੀ ਜਾਵੇ ਜਾਨ, ਯਾਰ ਤੱਕਣਾ ਅੱਜ ਮੈਨੂੰ ਯਾਰ ਦਾ ਦੀਦਾਰ ਸੌ ਮੱਕੀਆਂ ਦਾ ਰੱਜ।
ਤੇਰੀ ਤੇ ਮੇਰੀ ਵੇ ਸੋਹਣੇ ਰੱਬ ਨੇ ਬਣਾਈ ਜੋੜੀ।
ਇੱਕ ਤਾਰਾ ਵਗਦਾ ਵੇ, ਇੱਕ ਤਾਰਾ ਵਗਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ।
ਇੱਕ ਤਾਰਾ, ਇੱਕ ਤਾਰਾ, ਇੱਕ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਲੋਰੀ। ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਲੋਰੀ। ਰਾਂਝਣਾ ਲੱਗੀਆਂ ਮੈਂ ਆਪ ਨਾ ਲਾਈਆਂ ਵੇ, ਰਾਂਝਣਾ ਲੱਗੀਆਂ ਡੋਰਾਂ ਜੋਰੀ। अखियों में ऐसा डाला, अखियों में ऐसा डाला, कजरा मोहब्बत वाला, अखियों में ऐसा डाला, कजरा मोहब्बत वाला। अपना बना ले मेरी जान। ਹੁੰਦੇ ਜੀ ਸੱਜਣਾ ਤੇ ਕਦੇ ਵੀ ਮੁੱਕਣੇ ਨਹੀਂ ਤੇਰੀ ਤੇ ਮੇਰੀ।
ਸਾਨੂੰ ਕੁੜੀਆਂ ਨਹੀਂ ਜਾਂਦੀਆਂ।
ਇਹ ਕੁੜੀਆਂ ਨਹੀਂ ਜਾਣਦੀਆਂ।
ਹਾਏ,
ਵਾਹ ਜੀ ਵਾਹ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਦਾਦਿਆਂ ਦੇ ਨਾਂ ਤੇ।
ਆ ਦੇਖ ਮੇਰੀ ਕੁੜੀ।
ਨੱਚ ਕੇ ਦਿਖਾ, ਨੱਚ ਕੇ ਦਿਖਾ, ਨੱਚ ਕੇ। ਹਾਂ, ਵਾਹ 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 ਵਾਹ, ਕੀ ਬਾਤ, ਭਾਂਡੇ ਖੜਕਾਈ ਜਾ। ਬਹੁਤ ਸਾਰਾ ਮਾਣ ਫੜਾ ਦੇ ਭਰਾਵਾ, ਦਾ ਦੋ ਹਜ਼ਾਰ ਦੀ ਇੱਕੋ ਹੀ ਆ। ਵਾਹ ਵਾਹ।
ਕਿੰਨਾ ਘਰ ਵਾਲੀ ਨਾ ਤੇ ਕੱਚੀ ਨਾ।
ਉਹ ਨਹੀਂ, ਘਰ ਵਾਲੀ ਨਾ। ਆਹੋ। ਮੇਰਾ ਹੋ ਗਿਆ ਵਿਆਹ।
ਘਰ ਵਾਲੀ ਤਾਂ ਕੈਨੇਡਾ ਚੱਲ ਗਈ, ਹੁਣ ਇੱਥੇ ਤਾਂ ਮੈਂ ਹੀ ਆਣਾ।
ਆਹ। ਸਾਨੂੰ ਵੀ ਆਦਤ ਨਹੀਂ ਹੈਗੀ। ਅੱਛਾ, ਮੇਰਾ ਹੋ ਗਿਆ ਵਿਆਹ।
ਤੇ ਤੁਹਾਡਾ ਹੋ ਗਿਆ ਵਿਆਹ।
ਜਦੋਂ ਪਹਿਲਾ ਦਿਨ ਹੁੰਦਾ, ਮੈਂ ਆਪਣੀ ਘਰ ਵਾਲੀ ਨੂੰ ਕਿਹਾ, ਮੈਂ ਤੈਨੂੰ ਸੱਚ ਬੋਲਣਾ ਸਾਰਾ।
ਹਾਂ। I don't touch me.
ਕਿਉਂ?
ਮੇਰੇ ਉੱਤੇ ਹੱਥ ਨਾ ਰੱਖ।
ਹੋਰ ਤੇਰੇ ਤੇ ਹੁਣ ਗੱਡ ਉਹ ਲੈ ਪਾਪਾ, ਮੈਂ ਗਾਂਹ ਹੋ ਜਾਣਾ।
ਤੇ ਫੜ, ਤੈਨੂੰ ਤੈਨੂੰ ਦੇਣੇ ਆ। ਹਾਏ ਇਦਾਂ।
ਇਹ ਕੁੜੀਆਂ ਦੇਖਦੀਆਂ ਨਹੀਂ ਗੱਲ।
ਹਾਂ।
ਮੈਨੂੰ ਉਹ ਵੀ ਭੁੱਲ ਗਈ। ਉਹ ਕਹਿੰਦੀ, ਮੈਂ ਵੀ ਸੱਚ ਦੱਸ ਦੇ।
ਹਾਂ।
ਮੈਂ ਕਿਹਾ, ਦੱਸ ਦੇ। ਪਹਿਲੇ ਦਾ ਨਹੀਂ।
ਹਾਂ।
ਕਹਿੰਦੀ, ਦੱਸ ਦੇ ਆ।
ਦੱਸ ਦੇ।
ਮੈਂ ਕਿਹਾ, ਦੱਸ ਦੇ। ਕਹਿੰਦੀ, ਤੁਸੀਂ ਬਾਪ ਬਣਨ ਵਾਲੇ। ਅੱਛਾ, ਇੱਧਰ ਮੇਰੀ ਗੱਲ ਸੁਣ।
ਹਾਂਜੀ।
ਹੁਣ ਕੁੜੀਆਂ ਦਿਖਾਇਆ ਕੱਕ ਲਿਆ ਕੇ ਜਰਾ।
ਕੁੜੀਆਂ ਦਿਖਾਵਾਂ?
ਹਾਂ, ਦਿਖਾ।
ਆ ਦੇਖ ਮੇਰੀ ਕੁੜੀ।
ਲਿਆ ਲਿਆ ਇਹਨੂੰ।
ਦੇਖ।
ਵਾਹ ਵਾਹ, ਇੱਧਰ ਨੱਚ ਕੇ ਦਿਖਾ, ਲੁਕਦੀ ਨਾ ਫਿਰ। ਹਾਂ, ਮੈਂ ਬਰਸ਼ਾ ਨਹੀਂ ਚੱਕੀ ਫਿਰ। ਉਹ ਅੱਡੀਆਂ ਪਾਟੀਆਂ ਹੋਈਆਂ।
ਕਰਕੇ
ਹੈਂ, ਅੱਡੀ ਨੱਚਣ ਵਾਲੀ ਆ ਆ ਜਿਹੜੀ।
ਨੱਚਣ ਵਾਲੀਆਂ। ਹਾਂ, ਕਹਿੰਦੀ ਮੇਰੀ ਚਾਲ ਦੇਖ, ਮੇਰੇ ਵਾਲ ਦੇਖ।
ਅੱਛਾ, ਓਹੋ ਓਹੋ, ਇਹਦੀ ਮੈਂ ਚਾਲ ਵੀ ਦੇਖ ਲਈ ਆ ਤੇ ਮੈਂ ਵਾਲ ਵੀ ਦੇਖ ਲਏ ਆ।
ਹਾਂ,
ਇਹਦੇ ਨੋਟ ਕਿੰਨੇ ਲੈਣੇ ਆ?
ਇਹਦੇ ਸੱਚ ਦੱਸਾਂ ਤਿੰਨ ਸੌ।
ਹਾਂ ਹਾਂ, ਇਹਦਾ ਆ ਫਟੇ ਮੂੰਹ ਆ ਡੇਢ ਸੌ ਵਾਲੀ ਦਾ। ਇਹਦਾ ਲੱਖ ਰੁਪਈਆ ਦੇਖਿਆ ਕਦੇ?
ਇਹਦਾ ਹਾਂ, ਯੈਸ, ਹਾਂ।
ਕਿਹਨੇ ਤੂੰ ਲੱਖ ਰੁਪਈਆ? ਸੱਚੀ? ਪੰਜ ਸੌ ਦਾ ਨੋਟ ਕਿੱਡਾ ਹੁੰਦਾ? ਹੱਥ ਨਾਲ ਦੱਸ, ਏਦਾਂ ਕਰਕੇ ਦੱਸ ਕਿੱਡਾ ਹੁੰਦਾ ਪੰਜ ਸੌ ਦਾ ਨੋਟ। ਦੱਸ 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 ਜਲਦੀ। ਉੱਤੇ ਕਿਹਦੀ ਕਿਹਦੀ ਫੋਟੋ ਹੁੰਦੀ ਉਹ ਦੱਸ, ਜਲਦੀ ਦੱਸ।
ਮਹਾਤਮਾ ਗਾਂਧੀ, ਮਹਾਤਮਾ ਗਾਂਧੀ।
ਹੈ,
ਕਿ ਹਾਂਜੀ, ਇੱਕ ਲੱਖ ਰੁਪਇਆ।
ਇਹਦਾ ਕਿੰਨੇ ਨੋਟ ਸੀ? ਇਹਦਾ ਆ ਲੱਖ, ਇਹਦਾ ਇਹ ਲੱਖ ਵਾਲੀ ਦਾ ਨਹੀਂ।
ਹਾਂ ਹਾਂ, ਸਤਾਰਾਂ ਹਜ਼ਾਰ ਦੇ ਵਾਲ ਲਵਾਏ ਆ।
ਇਹਨੇ ਸੰਟੈਂਸ਼ਨਾਂ ਕੀ ਕਹਿੰਦੇ ਨੇ ਭਈਆ?
ਹਾਂਜੀ,
ਇਹ ਲੱਖ ਵਾਲੀ ਦਾ ਨਾਂ ਕੀ ਆ?
ਇਹਦਾ।
ਇੱਕ ਅੱਧੀ ਗੱਲ ਫੇਰ ਸੁਣਾ ਦਿੰਦੇ ਵਿੱਚ ਆ। ਤਾੜੀ ਮਾਰਦੇ, ਵਧੀਆ ਲੱਗਿਆ ਤਾਂ।
ਬੁੱਢਣ ਸ਼ਾਹ ਜੀ ਅਜ਼ਮਤ ਵਾਲੇ ਲਾ ਦਿੰਦੇ, ਸੁੱਕਿਆਂ ਨੂੰ ਵੇਲਾ ਦਿੰਦੇ, ਸੁੱਕਿਆਂ ਨੂੰ ਵੇਲਾ ਦਿੰਦੇ। ਇਹ ਫਰਸ਼ਾਂ ਉੱਤੇ ਡਿੱਗਿਆ ਦਾ ਨਾ ਅਰਸ਼ਾਂ ਵਿੱਚ ਪਹੁੰਚਾ ਦਿੰਦੇ, ਨਾ ਅਰਸ਼ਾਂ ਵਿੱਚ ਪਹੁੰਚਾ ਦਿੰਦੇ। ਮੇਰੇ ਬਾਬਾ ਅਜ਼ਮਤ ਦੀ ਵੇਖੀ ਤੂੰ ਤਸਵੀਰ ਬਦਲਦੀ।
ਕੀ ਹੋ ਗਿਆ ਤੈਨੂੰ? ਬਹਿ ਜਾਓ ਯਾਰ।